ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ 13ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੈਰੀ ਉਸ ਦੀ ਗੱਲ ਦਾ ਕੋਈ ਜਵਾਬ ਦਿੱਤੇ ਬਿਨਾਂ ਹੀ ਕਮਰੇ 'ਚੋਂ ਬਾਹਰ ਚਲਾ ਗਿਆ। ਕੁਝ ਦੇਰ ਬਾਅਦ ਗੁਰੀ ਬਾਥਰੂਮ 'ਚੋਂ ਨਹਾ ਕੇ ਜਦ ਬਾਹਰ ਆਇਆ ਤਾਂ ਉਹ ਕਹਿਣ ਲੱਗਾ, ਚਲਾ ਗਿਆ ਜੈਰੀ ਪੈਸੇ ਲੈ ਕੇ? ਜੋਬਨ ਉਸ ਦੀ ਗੱਲ ਤੇ ਹੈਰਾਨ ਹੁੰਦੇ ਹੋਏ ਕਹਿਣ ਲੱਗੀ, ਤੁਸੀਂ ਸਭ ਕੁਝ ਜਾਣਦੇ ਹੋਏ ਵੀ ਇੰਜ ਉਸ ਨੂੰ ਪੈਸੇ ਦੇ ਕੇ ਉਸ ਦੀਆਂ ਆਦਤਾਂ ਵਿਗਾੜ ਰਹੇ ਹੋ। ਵੱਡੇ ਹੋਣ ਦੇ ਨਾਤੇ ਤੁਹਾਡਾ ਤਾਂ ਇਹ ਫਰਜ਼ ਬਣਦਾ ਆ ਕਿ ਤੁਸੀਂ ਉਸ ਨੂੰ ਕੰਮ ਕਰਨ ਦੀ ਆਦਤ ਪਾਓ, ਉਸ ਨੂੰ ਮਿਹਨਤ ਕਰਨੀ ਸਿਖਾਓ, ਉਸ ਨੂੰ ਦੱਸੋ ਪੈਸਾ ਕਿਵੇਂ ਕਿੰਨੀ ਮਿਹਨਤ ਨਾਲ ਕਮਾਇਆ ਜਾਂਦਾ ਆ। ਇਹ ਦਰੱਖਤਾਂ ਨੂੰ ਨਹੀਂ ਲੱਗਦਾ ਜੋ ਉਹ ਐਵੇਂ ਉਡਾਉਂਦਾ ਰਹਿੰਦਾ ਹੈ। ਗੁਰੀ, ਹੁਣ ਤੁਸੀਂ ਦੱਸੋ ਫਿਰ ਮੈਂ ਕੀ ਕਰਾਂ? ਜੋਬਨ, ਤੁਸੀਂ ਉਸ ਨੂੰ ਪਹਿਲਾਂ ਕੋਈ ਕੰਮ ਧੰਦਾ ਕਰਨ ਲਈ ਕਹੋ ਜਾਂ ਨਹੀਂ ਤਾਂ ਟਰੱਕ ਦਾ ਲਾਇਸੈਂਸ ਲੈਣ ਲਈ ਕਹੋ। ਗੁਰੀ, ਉਹ ਤਾਂ ਪਹਿਲਾਂ ਹੀ ਲਈ ਬੈਠਾ ਆ, ਤੈਨੂੰ ਪਤਾ ਆ ਉਹ ਕਿੰਨਾ ਕਮਾਲ ਦਾ ਡਰਾਈਵਰ ਆ। ਜੋਬਨ, ਫਿਰ ਉਹ ਕੰਮ ਕਿਉਂ ਨਹੀਂ ਕਰਦੇ ਜੇ ਇੰਨਾ ਵਧੀਆ ਹੁਨਰ ਬਖਸ਼ਿਆ ਰੱਬ ਨੇ? ਗੁਰੀ, ਉਹ ਸਭ ਤਾਂ ਮੈਨੂੰ ਨਹੀਂ ਪਤਾ। ਜੋਬਨ, ਠੀਕ ਹੈ ਫਿਰ ਹੁਣ ਤੁਸੀਂ ਉਸ ਦੇ ਲਈ ਕੰਮ ਤਿਆਰ ਰੱਖਣਾ, ਉਸ ਨੂੰ ਕੰਮ ਤੇ ਭੇਜਣ ਦੀ ਜ਼ਿੰਮੇਵਾਰੀ ਮੇਰੀ ਆ। ਤੁਸੀਂ ਤਿਆਰ ਹੋ ਜਾਓ, ਮੈਂ ਤੁਹਾਡੇ ਲਈ ਰੋਟੀ ਲੈ ਕੇ ਆਉਂਦੀ ਹਾਂ। ਇੰਨਾ ਕਹਿ ਕੇ ਜੋਬਨ ਰਸੋਈ ਵੱਲ ਨੂੰ ਚਲ ਗਈ। ਰੋਟੀ ਪਾਣੀ ਖਾ ਕੇ ਕੁਝ ਦੇਰ ਬਾਅਦ ਗੁਰੀ ਵੀ ਆਪਣੇ ਕੰਮ ਤੇ ਚਲਾ ਗਿਆ। ਘਰ ਦੇ ਸਾਰੇ ਕੰਮ ਨਿਬੇੜ ਕੇ ਜੋਬਨ ਜੈਰੀ ਦੇ ਕਮਰੇ 'ਚ ਆ ਕੇ ਕਹਿਣ ਲੱਗੀ, ਜੈਰੀ, ਤੂੰ ਕੱਲ੍ਹ ਤੋਂ ਆਪਣੇ ਵੀਰੇ ਕੋਲ ਕੰਮ ਤੇ ਜਾਇਆ ਕਰੇਂਗਾ। ਜੈਰੀ ਲਾਪਰਵਾਹੀ ਵਾਲੇ ਲਹਿਜੇ ਨਾਲ ਕਹਿਣ ਲੱਗਾ, ਮੈਂ ਨਹੀਂ ਕਿਤੇ ਜਾਣਾ। ਜੋਬਨ, ਮੈਂ ਤੈਨੂੰ ਪੁੱਛ ਨਹੀਂ ਰਹੀ ਬਲਕਿ ਦੱਸ ਰਹੀ ਹਾਂ, ਤੂੰ ਕੱਲ੍ਹ ਤੋਂ ਕੰਮ ਤੇ ਜਾ ਰਿਹਾ ਏਂ। ਹਾਂ, ਜੇ ਨਹੀਂ ਜਾਣਾ ਤਾਂ ਮੈਨੂੰ ਦੋਵੇਂ ਮਾਂ ਪੁੱਤ ਤੋਂ ਦੋਨਾਂ ਕਮਰਿਆਂ ਦਾ ਮਹੀਨੇ ਦਾ ਕਿਰਾਇਆ ਅੱਜ ਹੀ ਚਾਹੀਦਾ ਆ। ਜੈਰੀ ਖਿਝਦੇ ਹੋਏ ਕਹਿਣ ਲੱਗਾ, ਇਹ ਕਮਰਾ ਮੇਰਾ ਆ, ਤੂੰ ਕੌਣ ਹੁੰਨੀ ਆ ਮੈਨੂੰ ਮੇਰੇ ਕਮਰੇ 'ਚ ਬਾਹਰ ਕੱਢਣ ਵਾਲੀ? ਜੋਬਨ, ਮੈਂ ਉਸ ਦਿਨ ਵੀ ਇਹ ਗੱਲ ਸੀ, ਅੱਜ ਫੇਰ ਕਹਿ ਰਹੀ ਹਾਂ, ਮੈਂ ਇਸ ਘਰ ਦੀ ਮਾਲਕਣ ਹਾਂ, ਮੈਂ ਜੋ ਕਹਾਂਗੀ ਇਸ ਘਰ ਵਿੱਚ ਉਹੀ ਹੋਏਗਾ। ਜੇ ਨਹੀਂ ਮਨਜ਼ੂਰ, ਚੁੱਕੋ ਆਪਣਾ ਬੋਰੀ ਬਿਸਤਰਾ, ਇੱਥੋਂ ਤਿੱਤਰ ਹੋਵੋ। ਮੈਂ ਇਹ ਕਮਰਾ ਕਿਸੇ ਹੋਰ ਨੂੰ ਕਿਰਾਏ ਤੇ ਦੇ ਕੇ ਚਾਰ ਪੈਸੇ ਨਾ ਕਮਾਵਾਂਗੀ। ਜੈਰੀ, ਤੂੰ ਭਾਬੀ ਨਹੀਂ ਏ, ਤੂੰ ਬਹੁਤ ਲਾਲਚੀ ਔਰਤ ਏ, ਕਹਿ ਕੇ ਉੱਠ ਕੇ ਕਮਰੇ 'ਚੋਂ ਚਲਾ ਗਿਆ। ਜਦ ਜੈਰੀ ਆਪਣੀ ਬੇਬੇ ਦੇ ਕਮਰੇ 'ਚ ਆ ਕੇ ਜੋਬਨ ਬਾਰੇ ਦੱਸਣ ਲੱਗਾ ਤਾਂ ਉਸਦੀ ਬੇਬੇ ਕਹਿਣ ਲੱਗੀ, ਪੁੱਤ ਜੋ ਉਹ ਕਹਿੰਦੀ ਆ ਨਾ, ਚੁੱਪ ਕਰਕੇ ਮੰਨ ਲਾ, ਉਹ ਬਹੁਤ ਚਲਾਕ ਔਰਤ ਆ। ਪਹਿਲਾਂ ਪਹਿਲਾਂ ਭੋਲੀ ਭਾਲੀ ਮੂੰਹ ਦੀ ਮਿੱਠੀ ਬਣਾ ਕੇ ਸਾਡੇ ਸਭ ਦੇ ਵਿੱਚ ਰਹਿ ਕੇ ਸਾਡੀਆਂ ਕਮਜ਼ੋਰੀਆਂ ਲੱਭਦੀ ਰਹੀ। ਹੁਣ ਜਦ ਸਾਡਾ ਸਾਰਾ ਖੇਡ ਉਸ ਨੂੰ ਸਮਝ ਆ ਗਿਆ ਏ ਤਾਂ ਉਸ ਨੇ ਆਪਣਾ ਅਸਲੀ ਰੰਗ ਦਿਖਾਉਣਾ ਹੀ ਸੀ। ਮੈਂ ਹੀ ਉਸ ਨੂੰ ਅਨਾੜੀ ਸਮਝਣ ਦੀ ਭੁੱਲ ਕਰ ਬੈਠੀ।
ਤੂੰ ਸਵੇਰੇ ਚੁੱਪ ਕਰਕੇ ਕੰਮ ਤੇ ਜਾਏਂਗਾ, ਮੇਰੀ ਗੱਲ ਸਮਝ ਗਿਆ? ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ। ਸਾਰਾ ਦਿਨ ਬੇਸ਼ਰਮਾਂ ਵਾਂਗ ਪਿਆ ਮੰਜੇ ਤੋੜਦਾ ਰਹਿਣਾ ਏ। ਚਾਰ ਪੈਸੇ ਕਮਾ ਤੇ ਮਾਰ ਉਸਦੇ ਮੱਥੇ ਤੇ। ਜੈਰੀ ਆਪਣੀ ਬੇਬੇ ਵੱਲੋਂ ਮਿਲੇ ਇਸ ਜਵਾਬ ਕਾਰਨ ਨਿਰਾਸ਼ ਹੋ ਕੇ ਆਪਣੇ ਕਮਰੇ 'ਚ ਮੁੜ ਗਿਆ ਆ। ਸ਼ਾਮ ਨੂੰ ਜਦ ਗੁਰੀ ਕੰਮ ਤੋਂ ਆਇਆ ਤਾਂ ਜੈਰੀ ਉਸਦੇ ਕੋਲ ਹਾਲ 'ਚ ਆਇਆ ਤੇ ਕਹਿਣ ਲੱਗਾ, ਵੀਰੇ, ਮੈਨੂੰ ਕੋਈ ਕੰਮ ਮਿਲੇਗਾ? ਉਸਦੀ ਗੱਲ ਸੁਣ ਕੇ ਗੁਰੀ ਖੁਸ਼ ਹੁੰਦੇ ਹੋਏ ਕਹਿਣ ਲੱਗਾ, ਇਹ ਤਾਂ ਬਹੁਤ ਚੰਗੀ ਗੱਲ ਏ, ਤੂੰ ਕੰਮ ਕਰਨਾ ਚਾਹੁੰਦਾ ਏ? ਸਵੇਰੇ 3 ਵਜੇ ਗਰੇਵਾਲ ਕੋਲ ਚਲਾ ਜਾਈਂ, ਉਹ ਤੈਨੂੰ ਤੇਰਾ ਆਰਡਰ ਦੇ ਦੇਵੇਗਾ ਤੇ ਸਭ ਕੁਝ ਸਮਝਾ ਦੇਵੇਗਾ। ਇੱਕ ਗੱਲ ਹੋਰ, ਟ੍ਰਿਪ ਲੰਮਾ ਏ, ਸਾਰਾ ਸਮਾਨ ਧਿਆਨ ਨਾਲ ਲੈ ਕੇ ਕੈਨੇਡਾ ਜਾਈਂ। ਮੇਨ ਗੱਲ, ਸ਼ਰਾਬ ਤੇ ਡਰਾਈਵਰੀ ਦਾ ਕੋਈ ਮੇਲ ਨਹੀਂ ਆ, ਇਹ ਗੱਲ ਹਮੇਸ਼ਾ ਯਾਦ ਰੱਖੀਂ। ਉਸਦੀ ਗੱਲ ਸੁਣ ਕੇ ਜੈਰੀ ਆਪਣੇ ਕਮਰੇ 'ਚ ਜਾ ਕੇ ਸੋ ਗਿਆ। ਸਵੇਰੇ ਤੜਕੇ ਹੀ ਉਹ ਉੱਠਿਆ ਤੇ ਤਿਆਰ ਹੋ ਕੇ ਆਪਣੇ ਟਰੱਕਿੰਗ ਯਾਰਡ 'ਚ ਪਹੁੰਚ ਗਿਆ। ਉੱਥੇ ਉਸ ਨੂੰ ਗਰੇਵਾਲ ਮਿਲਿਆ। ਉਸਨੇ ਉਸ ਨੂੰ ਸਾਰਾ ਕੁਝ ਸਮਝਾਇਆ ਤੇ ਟਰੱਕ ਦੀ ਚਾਬੀ ਫੜਾ ਦਿੱਤੀ। ਜਦ ਜੈਰੀ ਨੇ ਸਾਰਾ ਸਮਾਨ ਲੋਡ ਵਗੈਰਾ ਚੈੱਕ ਕਰਕੇ ਅੰਦਰ ਬੈਠ ਕੇ ਸਟੀਅਰਿੰਗ ਫੜਿਆ ਤਾਂ ਉਸ ਦੀਆਂ ਪੁਰਾਣੀਆਂ ਯਾਦਾਂ ਸਾਰੀਆਂ ਤਾਜ਼ਾ ਹੋ ਗਈਆਂ। ਫਿਰ ਰੱਬ ਨੂੰ ਧਿਆ ਕੇ ਉਸਨੇ ਟਰੱਕ ਤੋਰ ਲਿਆ। ਕੁਝ ਦੇਰ ਬਾਅਦ ਟਰੱਕ ਹਾਈਵੇ ਤੇ ਹਵਾ ਨਾਲ ਗੱਲਾਂ ਕਰਦਾ ਜਾ ਰਿਹਾ ਸੀ। ਸਵੇਰ ਹੋਈ, ਗੁਰੀ ਵੀ ਆਪਣੇ ਕੰਮ ਤੇ ਆ ਗਿਆ। ਅੱਜ ਇੱਕ ਵੱਖਰੀ ਹੀ ਖੁਸ਼ੀ ਉਸਦੇ ਚਿਹਰੇ ਤੇ ਛਾਈ ਹੋਈ ਸੀ। ਦੁਪਹਿਰ ਹੋਣ ਤੱਕ ਜੈਰੀ ਨੂੰ ਭੁੱਖ ਵੀ ਲੱਗ ਗਈ ਸੀ। ਉਸਨੇ ਟਰੱਕ ਸਬਵੇ ਕੋਲ ਰੋਕਿਆ ਤੇ ਖਾਣ ਪੀਣ ਦਾ ਸਮਾਨ ਲੈਣ ਲਈ ਅੰਦਰ ਚਲਾ ਗਿਆ। ਕਾਊਂਟਰ ਤੇ ਆ ਕੇ ਉਸਨੇ ਬਰਗਰ ਦੇ ਨਾਲ ਸੌਫਟ ਡਰਿੰਕਸ, ਕੁਝ ਫਰਾਈਜ਼ ਆਰਡਰ ਕਰ ਦਿੱਤੀਆਂ। ਜਦ ਉਸਦੀ ਨਜ਼ਰ ਅੰਦਰ ਕਾਊਂਟਰ ਤੇ ਖੜੀ ਕੁੜੀ ਨਾਲ ਮਿਲੀ ਤਾਂ ਜਮਾਂ ਆਪਣੀ ਭਾਬੀ ਵਰਗੀ ਦੇਖ ਕੇ, ਇੰਨੀ ਸੋਹਣੀ ਕੁੜੀ ਦੇਖ ਕੇ ਉਹ ਤਾਂ ਦੇਖਦਾ ਹੀ ਰਹਿ ਗਿਆ। ਜਦ ਕੁੜੀ ਨੇ ਜੈਰੀ ਨੂੰ ਆਪਣੇ ਵੱਲ ਦੇਖਦੇ ਹੋਏ ਦੇਖਿਆ ਤਾਂ ਉਸਨੇ ਆਪਣੀ ਨਜ਼ਰ ਝੁਕਾ ਲਈ ਤੇ ਉਸਨੂੰ ਪੈਸੇ ਵਾਪਸ ਕਰਦੇ ਹੋਏ ਕਹਿਣ ਲੱਗੀ, ਸਰ, ਤੁਹਾਡਾ ਆਰਡਰ ਤਿਆਰ ਏ, ਉੱਧਰ ਜਾ ਕੇ ਤੁਸੀਂ ਕਲੈਕਟ ਕਰ ਲਓ। Thank you for visiting, sir, have a nice day. Jerry ਨਾ ਚਾਹੁੰਦੇ ਹੋਏ ਵੀ ਆਪਣਾ ਆਰਡਰ ਲੈਣ ਲਈ ਉੱਧਰ ਨੂੰ ਤੁਰ ਪਿਆ। ਜਦੋਂ ਉਹ ਆਪਣਾ ਆਰਡਰ ਲੈ ਕੇ ਬਾਹਰ ਆਇਆ ਤਾਂ ਸਾਹਮਣੇ ਆਪਣਾ ਟਰੱਕ ਖੜ੍ਹਾ ਦੇਖ ਕੇ ਆਪਣੀ ਖਿਆਲਾਂ ਦੀ ਦੁਨੀਆ 'ਚੋਂ ਬਾਹਰ ਆਇਆ ਤੇ ਟਰੱਕ ਵਿੱਚ ਬੈਠ ਕੇ ਆਪਣੀ ਮੰਜ਼ਿਲ ਵੱਲ ਨੂੰ ਚੱਲ ਪਿਆ। ਜੈਰੀ ਦਾ ਧਿਆਨ ਬਾਰ-ਬਾਰ ਉਸ ਕੁੜੀ ਵੱਲ ਹੀ ਜਾ ਰਿਹਾ ਸੀ। ਇੱਦਾਂ ਨਹੀਂ ਜੈਰੀ ਨੇ ਕਦੇ ਕੋਈ ਕੁੜੀ ਨਹੀਂ ਦੇਖੀ ਸੀ, ਪਰ ਅੱਜ ਜੋ ਦੇਖੀ ਸੀ ਉਸੇ ਦਾ ਤੱਕਣੀ ਹੀ ਬੜੀ ਕਮਾਲ ਸੀ। ਉਹ ਅੱਖਾਂ ਰਾਹੀਂ ਕਦ ਜੈਰੀ ਦੇ ਦਿਲ ਵਿੱਚ ਉਤਰ ਗਈ, ਉਸ ਨੂੰ ਪਤਾ ਹੀ ਨਾ ਲੱਗਿਆ। ਅੱਜ ਹਫ਼ਤੇ ਦੀ ਟ੍ਰਿਪ ਬਾਅਦ ਜੈਰੀ ਆਪਣਾ ਆਰਡਰ ਛੱਡ ਕੇ ਜਦ ਵਾਪਸ ਆ ਰਿਹਾ ਸੀ ਤਾਂ ਉਸੇ ਸਬਵੇ ਦੇ ਸਾਹਮਣੇ ਆ ਕੇ ਉਸਦੇ ਪੈਰ ਮੱਲੋ ਮੱਲੀ ਬ੍ਰੇਕਾਂ ਤੇ ਜਾ ਪਏ। ਟਰੱਕ ਖੜ੍ਹਾ ਕੇ ਜਦੋਂ ਉਹ ਅੰਦਰ ਆਇਆ ਤਾਂ ਉਸਦੀ ਨਜ਼ਰ ਕਾਊਂਟਰ ਤੇ ਉਹੀ ਉਸ ਦਿਨ ਵਾਲੀ ਕੁੜੀ ਨਾ ਪਾ ਕੇ ਉਸ ਨੂੰ ਇੱਧਰ-ਉੱਧਰ ਲੱਭਣ ਲੱਗੀ। ਉਸ ਨੂੰ ਖੜ੍ਹਾ ਇੱਧਰ-ਉੱਧਰ ਦੇਖਦੇ ਨੂੰ ਦੇਖ ਕੇ ਕਾਊਂਟਰ ਵਾਲੀ ਕੁੜੀ ਕਹਿਣ ਲੱਗੀ, "Sir, may I help you?" ਫਿਰ ਜੈਰੀ ਨੇ ਆਪਣਾ ਆਰਡਰ ਦਿੱਤਾ ਤੇ ਆਸੇ-ਪਾਸੇ ਦੇਖਣ ਲੱਗਾ। ਉਸ ਨੂੰ ਇੰਜ ਆਸੇ-ਪਾਸੇ ਦੇਖਦੇ ਨੂੰ ਦੇਖ ਕੇ ਕਾਊਂਟਰ ਵਾਲੀ ਕੁੜੀ ਕਹਿਣ ਲੱਗੀ, "ਸਰ, ਤੁਸੀਂ ਕਿਸੇ ਨੂੰ ਲੱਭ ਰਹੇ ਹੋ?"
ਉਸਦੀ ਗੱਲ ਸੁਣ ਕੇ ਜੈਰੀ ਕਹਿਣ ਲੱਗਾ, ਨਹੀਂ, ਮੈਂ ਤਾਂ ਬਸ ਐਵੇਂ ਹੀ ਦੇਖ ਰਿਹਾ ਸੀ। ਫਿਰ ਜੈਰੀ ਨੂੰ ਬਾਕੀ ਪੈਸੇ ਵਾਪਸ ਮੋੜਦੇ ਹੋਏ ਕੁੜੀ ਕਹਿਣ ਲੱਗੀ, ਸਰ, ਤੁਹਾਡਾ ਆਰਡਰ ਤਿਆਰ ਆ, ਅੱਗੇ ਜਾ ਕੇ ਕਲੈਕਟ ਕਰ ਲਵੋ। ਜੈਰੀ ਨੇ ਆਪਣਾ ਆਰਡਰ ਲਿਆ ਤੇ ਉਦਾਸ ਜਿਹੇ ਮਨ ਨਾਲ ਪਿੱਛੇ ਨੂੰ ਮੁੜ-ਮੁੜ ਵਾਪਸ ਦੇਖਦਾ ਹੋਇਆ ਬਾਹਰ ਨੂੰ ਚੱਲ ਪਿਆ। ਟਰੱਕ ਨੂੰ ਯਾਰਡ 'ਚ ਖੜ੍ਹਾ ਕਰਕੇ ਜਦ ਉਹ ਆਪਣੇ ਵੀਰੇ ਕੋਲ ਦਫ਼ਤਰ 'ਚ ਆਇਆ ਤਾਂ ਗੁਰੀ ਨੇ ਖੁਸ਼ੀ ਨਾਲ ਉਸ ਨੂੰ ਉੱਠ ਕੇ ਗਲ ਨਾਲ ਲਗਾਇਆ ਤੇ ਕਹਿਣ ਲੱਗਾ, ਆ ਜਾ ਬਈ, ਬੈਠ, ਹੋਰ ਫਿਰ ਸਫ਼ਰ ਕਿਵੇਂ ਰਿਹਾ? ਜੈਰੀ, ਬਹੁਤ ਵਧੀਆ ਰਿਹਾ ਵੀਰੇ, ਮੈਂ ਤਾਂ ਪਾਗਲ ਸੀ ਜੋ ਐਵੇਂ ਘਰ ਵਿਹਲਾ ਬੈਠ ਕੇ ਟਾਈਮ ਖਰਾਬ ਕਰ ਰਿਹਾ ਸੀ। ਮੈਂ ਹੁਣ ਸੋਚ ਲਿਆ ਆ, ਮੈਂ ਰੋਜ਼ ਕੰਮ ਤੇ ਆਇਆ ਕਰਾਂਗਾ। ਆਪਾਂ ਅਗਲਾ ਗੇੜਾ ਕਦ ਲੈ ਕੇ ਜਾਣਾ ਹੈ? ਗੁਰੀ, ਓ ਯਾਰ, ਤੂੰ ਹੁਣ ਤਾਂ ਆਇਆ ਹੈ, ਘਰ ਜਾ ਕੇ ਆਰਾਮ ਕਰ ਕੁਝ ਦਿਨ, ਮੈਂ ਆਪੇ ਤੈਨੂੰ ਦੱਸ ਦੇਵਾਂਗਾ। ਜੈਰੀ, ਪਰ ਉਸ ਸਾਈਡ ਦਾ ਕੋਈ ਵੀ ਗੇੜਾ ਹੋਵੇ ਨਾ ਤਾਂ ਤੁਸੀਂ ਮੈਨੂੰ ਹੀ ਦੇਣਾ। ਚੰਗਾ, ਮੈਂ ਫਿਰ ਹੁਣ ਚੱਲਦਾ ਆਂ। ਜੈਰੀ, ਇੱਕ ਮਿੰਟ ਰੁਕ। ਫਿਰ ਗੁਰੀ ਆਪਣੇ ਟੇਬਲ ਦੇ ਦਰਾਜ 'ਚੋਂ ਪੈਸੇ ਕੱਢਦੇ ਹੋਏ ਕਹਿਣ ਲੱਗਾ, ਇੰਨੇ ਸਾਲਾਂ ਪਿੱਛੋਂ ਵਾਪਸ ਕੰਮ ਤੇ ਮੁੜਿਆ ਆਂ, ਆ ਲੈ ਫੜ ਤੇਰੀ ਮਿਹਨਤ ਦੀ ਕਮਾਈ, ਜਾ ਕੇ ਐਸ਼ ਕਰ। ਕਹਿ ਕੇ ਪੈਸੇ ਉਸਦੇ ਹੱਥ 'ਤੇ ਰੱਖ ਦਿੱਤੇ। ਪੈਸੇ ਲੈ ਕੇ ਉਸਨੇ ਜੇਬ 'ਚ ਪਾਏ ਤੇ ਦਫ਼ਤਰ ਤੋਂ ਬਾਹਰ ਆ ਗਿਆ। ਘਰ ਨੂੰ ਆਉਂਦੇ ਹੋਏ ਰਸਤੇ 'ਚ ਜਦੋਂ ਉਹ ਸ਼ਰਾਬ ਲੈਣ ਲਈ ਇੱਕ ਸੁਪਰ ਮਾਰਕੀਟ 'ਚ ਗਿਆ ਤਾਂ ਪਤਾ ਨਹੀਂ ਉਸਦੇ ਮਨ 'ਚ ਕੀ ਆਇਆ, ਉਹ ਘਰ ਦਾ ਸਾਰਾ ਰਾਸ਼ਨ ਲੈ ਕੇ ਬਾਹਰ ਆ ਗਿਆ। ਜਦੋਂ ਉਹ ਸਾਰਾ ਸਮਾਨ ਲੈ ਕੇ ਘਰ ਪਹੁੰਚਿਆ ਤਾਂ ਜੋਬਨ ਆਪਣੀ ਬੇਬੇ ਨਾਲ ਹਾਲ 'ਚ ਬੈਠੀ ਗੱਲਾਂ ਕਰ ਰਹੀ ਸੀ। ਜੈਰੀ ਨੇ ਲਿਆ ਕੇ ਸਾਰਾ ਰਾਸ਼ਨ ਦਾ ਸਮਾਨ ਉਹਨਾਂ ਦੇ ਸਾਹਮਣੇ ਟੇਬਲ ਤੇ ਰੱਖ ਦਿੱਤਾ ਤੇ ਬਾਕੀ ਬਚੇ ਪੈਸੇ ਉਹਨਾਂ ਦੇ ਹੱਥ ਤੇ ਰੱਖਦਿਆਂ ਕਹਿਣ ਲੱਗਾ, ਭਾਬੀ ਜੀ ਸ਼ੁਕਰੀਆ। ਇੰਨਾ ਕਹਿ ਕੇ ਉਹ ਚੁੱਪ ਕਰਕੇ ਚਲਾ ਗਿਆ। ਬੇਬੇ ਤੇ ਜੋਬਨ ਉਸ ਦੀ ਇਹ ਹਰਕਤ ਦੇਖ ਕੇ ਹੈਰਾਨ ਸਨ। ਇੰਨਾ ਲਾਪਰਵਾਹ ਇਨਸਾਨ ਇੱਕੋ ਦਮ ਇੰਨਾ ਕਿਵੇਂ ਬਦਲ ਗਿਆ? ਰਾਤ ਨੂੰ ਜਦ ਰੋਟੀ ਖਾਣ ਸਾਰੇ ਹੇਠਾਂ ਆਏ ਤਾਂ ਜੈਰੀ ਦਾ ਰੋਟੀ ਖਾਂਦੇ ਦਾ ਵੀ ਧਿਆਨ ਕਿਤੇ ਹੋਰ ਹੀ ਸੀ। ਜਦ ਉਸਨੇ ਆਪਣੀ ਰੋਟੀ ਖਤਮ ਕੀਤੀ ਤਾਂ ਆਪਣੇ ਭਾਂਡੇ ਚੱਕ ਕੇ ਉਹ ਰਸੋਈ 'ਚ ਰੱਖ ਕੇ ਆਪਣੇ ਕਮਰੇ 'ਚ ਚਲਾ ਗਿਆ। ਅਗਲੇ ਦਿਨ ਸਵੇਰੇ ਉਹ ਗੁਰੀ ਕੋਲ ਆ ਕੇ ਕਹਿਣ ਲੱਗਾ, ਵੀਰੇ, ਕੋਈ ਗੇੜਾ ਹੈ ਉਧਰ ਦੇ ਰੂਟ ਦਾ? ਗੁਰੀ ਉਸੇ ਵੱਲ ਦੇਖਦੇ ਹੋਏ ਕਹਿਣ ਲੱਗਾ, ਕੀ ਗੱਲ ਜੈਰੀ, ਇੱਕ ਚੱਕਰ ਕੀ ਏ? ਤੂੰ ਜਦ ਦਾ ਉਸ ਗੇੜੇ ਤੋਂ ਮੁੜਿਆ ਆ, ਵਾਰ-ਵਾਰ ਇਹੀ ਗੱਲ ਪੁੱਛਦਾ ਰਹਿਣਾ ਏ, ਵੀਰੇ, ਉਧਰ ਦੇ ਰੂਟ ਦਾ ਕੋਈ ਗੇੜਾ ਹੈ? ਜੈਰੀ, ਨਹੀਂ ਵੀਰੇ, ਕੋਈ ਚੱਕਰ ਨਹੀਂ ਆ, ਤੁਸੀਂ ਆਪ ਹੀ ਤਾਂ ਕਹਿੰਦੇ ਹੋ ਮਿਹਨਤ ਕਰਿਆ ਕਰ। ਗੁਰੀ, ਹਾਂ, ਇਹ ਗੱਲ ਤਾਂ ਹੈ, ਪਰ ਹਲੇ ਤਾਂ ਉਸ ਰੂਟ ਦਾ ਕੋਈ ਗੇੜਾ ਨਹੀਂ ਆ। ਹਾਂ, ਮੇਰੇ ਕੋਲ 2 ਦਿਨ ਦਾ ਇੱਕ ਗੇੜਾ ਹੈ, ਜੇ ਜਾਣਾ ਹੈ ਤਾਂ ਦੱਸ। ਜੈਰੀ, ਕੋਈ ਗੱਲ ਨਹੀਂ, ਜਾਵਾਂਗਾ, ਤੁਸੀਂ ਦੱਸੋ ਕਦੋਂ ਜਾਣਾ ਹੈ? ਗੁਰੀ, ਦੁਪਹਿਰ ਤੱਕ ਗੱਡੀ ਲੋਡ ਹੋ ਜਾਣੀ ਆ, ਫਿਰ ਤੂੰ ਲੈ ਕੇ ਨਿਕਲ ਜਾਈਂ। ਜੈਰੀ, ਮੈਂ ਹੁਣੇ ਹੀ ਜਾਣਾ ਆ, ਗੱਡੀ ਛੇਤੀ ਲੋਡ ਕਰਵਾ ਕੇ ਨਿਕਲ ਜਾਵਾਂਗਾ। ਗੁਰੀ, ਉਹ ਮੇਰੀ ਗੱਲ ਤਾਂ ਸੁਣ, ਪੈਸਾ ਧੇਲਾ ਨਹੀਂ ਚਾਹੀਦਾ ਕੋਈ? ਜੈਰੀ, ਵੀਰੇ, ਮੈਂ ਕੀ ਕਰਨੇ ਆ ਪੈਸੇ, ਮੇਰੇ ਕੋਲ ਤਾਂ ਹਲੇ ਤੁਹਾਡੇ ਕੱਲ੍ਹ ਦੇ ਦਿੱਤੇ ਹੋਏ ਵੀ ਪਏ ਨੇ।
ਚੱਲ ਚੰਗਾ, ਮੈਂ ਹੁਣ ਚੱਲਦਾ ਆਂ, ਕਹਿ ਕੇ ਉਹ ਘਰ ਨੂੰ ਨਿਕਲ ਗਿਆ। ਕੁਝ ਦੇਰ ਬਾਅਦ ਜੋਬਨ ਜਦ ਗੁਰੀ ਦੀ ਰੋਟੀ ਪਾ ਕੇ ਕਮਰੇ 'ਚ ਲੈ ਕੇ ਆਈ ਤਾਂ ਗੁਰੀ ਨੂੰ ਇੰਨਾ ਖੁਸ਼ ਦੇਖ ਕੇ ਉਹ ਕਹਿਣ ਲੱਗੀ, ਅੱਜ ਤਾਂ ਬੜੀਆਂ ਰੌਣਕਾਂ ਛਾਈਆਂ ਨੇ ਮੇਰੇ ਸੋਹਣੇ ਦੇ ਚਿਹਰੇ ਤੇ। ਗੁਰੀ, ਜੋਬਨ, ਤੂੰ ਇੱਕ ਗੱਲ ਨੋਟ ਕੀਤੀ ਆ? ਜਦੋਂ ਦਾ ਜੈਰੀ ਗੇੜਾ ਲਾ ਕੇ ਮੁੜਿਆ ਆ, ਇਹ ਕੁਝ ਬਦਲਿਆ ਬਦਲਿਆ ਨਹੀਂ ਲੱਗ ਰਿਹਾ? ਜੋਬਨ, ਲੱਗਦਾ ਤਾਂ ਮੈਨੂੰ ਵੀ ਕੁਝ ਵੱਖਰਾ ਜਿਹਾ ਆ। ਪਤਾ ਕੱਲ੍ਹ ਜੈਰੀ ਘਰ ਦਾ ਸਾਰਾ ਰਾਸ਼ਨ ਲੈ ਕੇ ਆਇਆ ਤੇ ਬਾਕੀ ਪੈਸੇ ਮੇਰੇ ਹੱਥ ਤੇ ਰੱਖਦੇ ਹੋਏ ਕਹਿਣ ਲੱਗਾ, ਸ਼ੁਕਰੀਆ ਭਾਬੀ ਜੀ। ਗੁਰੀ, ਕਮਾਲ ਆ, ਉਸਨੇ ਅੱਜ ਤੱਕ ਕਦੇ ਪੈਸੇ ਲੈਣ ਤੋਂ ਨਾ ਨਹੀਂ ਸੀ ਕੀਤੀ, ਪਰ ਅੱਜ ਪਤਾ ਕੀ ਕਹਿੰਦਾ, ਅਖੇ ਮੈਂ ਕੀ ਕਰਨੇ ਆ ਪੈਸੇ। ਜੋਬਨ, ਕੁਝ ਤਾਂ ਹੋਇਆ ਏ, ਨਹੀਂ ਕੋਈ ਇੰਨਾ ਇੱਕਦਮ ਇੰਨੀ ਜਲਦੀ ਕਿਵੇਂ ਬਦਲ ਸਕਦਾ ਏ? ਗੁਰੀ ਰੋਟੀ ਖਾਣ ਤੋਂ ਬਾਅਦ ਕਹਿਣ ਲੱਗਾ, ਚੱਲ ਚੰਗਾ ਫਿਰ ਜੋਬਨ, ਮੈਂ ਚੱਲਦਾ ਆਂ, ਨਾਲੇ ਤੇਰੀ ਦੁਕਾਨ ਦਾ ਕੰਮ ਵੀ ਪੂਰਾ ਹੋਣ ਹੀ ਵਾਲਾ ਆ। ਤੂੰ ਅੱਜ ਬਾਣੀ ਨੂੰ ਨਾਲ ਲੈ ਕੇ ਇੱਕ ਚੱਕਰ ਮਾਰ ਆਈਂ, ਤਾਂ ਕਿ ਜੇ ਕੁਝ ਰਹਿ ਗਿਆ ਹੋਵੇ ਨਾ, ਉਹ ਕੰਮ ਵੀ ਪੂਰਾ ਹੋ ਜਾਏ। ਫਿਰ ਗੁਰੀ ਉੱਠ ਕੇ ਆਪਣੇ ਕੰਮ ਤੇ ਚਲਾ ਗਿਆ। ਉਧਰ ਦੂਜੇ ਪਾਸੇ ਜੈਰੀ ਆਪਣਾ ਟਰੱਕ ਲੈ ਕੇ ਚੱਲ ਪਿਆ। ਆਪਣਾ ਰੂਟ ਛੱਡ ਕੇ ਉਹੀ ਰੂਟ ਤੋਂ ਚੱਲ ਪਿਆ ਜਿੱਥੇ ਉਸ ਨੂੰ ਉਹ ਕੁੜੀ ਮਿਲੀ ਸੀ। ਜਦ ਉਹ ਸੱਬੀ ਦੇ ਬਾਹਰ ਪਹੁੰਚਿਆ ਤਾਂ ਟਰੱਕ ਪਾਰਕ ਕਰਕੇ ਭੁੱਖ ਨਾ ਹੋਣ ਦੇ ਬਾਵਜੂਦ ਵੀ ਉਹ ਅੰਦਰ ਆ ਗਿਆ। ਸਾਹਮਣੇ ਕਾਊਂਟਰ ਤੇ ਖੜੀ ਉਹੀ ਕੁੜੀ ਦੇਖ ਕੇ ਉਸਦੀ ਤਾਂ ਰੂਹ ਖੁਸ਼ ਹੋ ਗਈ। ਆ ਕੇ ਉਸਨੇ ਆਪਣਾ ਆਰਡਰ ਦਿੱਤਾ ਤੇ ਜਦੋਂ ਉਹ ਬਾਕੀ ਪੈਸੇ ਲੈਣ ਲੱਗਾ ਤਾਂ ਖੁਸ਼ੀ ਦੇ ਮਾਰੇ ਅੱਧੇ ਪੈਸੇ ਤਾਂ ਉਹ ਕਾਊਂਟਰ ਤੇ ਹੀ ਛੱਡ ਗਿਆ। ਜਦੋਂ ਉਹ ਆਪਣਾ ਆਰਡਰ ਲੈ ਕੇ ਬਾਹਰ ਆਇਆ ਤਾਂ ਕਾਊਂਟਰ ਵਾਲੀ ਕੁੜੀ ਉਸਦੇ ਮਗਰ ਹੀ ਆ ਕੇ ਕਹਿਣ ਲੱਗੀ, ਸਰ, ਤੁਸੀਂ ਆਪਣੇ ਪੈਸੇ ਤਾਂ ਕਾਊਂਟਰ ਤੇ ਭੁੱਲ ਆਏ। ਜੈਰੀ ਪਿੱਛੇ ਮੁੜ ਕੇ ਕਹਿਣ ਲੱਗਾ, ਮੈਨੂੰ ਤਾਂ ਜੋ ਚਾਹੀਦਾ ਸੀ ਉਹ ਮਿਲ ਗਿਆ ਜੀ, ਫਿਰ ਹੁਣ ਇਹ ਪੈਸੇ ਮੇਰੇ ਕਿਸ ਕੰਮ ਦੇ, ਇਹ ਤੁਸੀਂ ਰੱਖ ਲਓ, ਤੁਹਾਡੇ ਕੰਮ ਆਉਣਗੇ। ਇੰਨਾ ਕਹਿ ਕੇ ਉਹ ਆ ਕੇ ਆਪਣੀ ਟਰੱਕ 'ਚ ਬੈਠ ਗਿਆ ਤੇ ਆਪਣੀ ਰਾਹੇ ਚੱਲ ਪਿਆ। ਦੁਪਹਿਰੋਂ ਬਾਅਦ ਜਦ ਬਾਣੀ ਕਾਲਜ ਤੋਂ ਆਈ ਤਾਂ ਆਪਣੀ ਭਾਬੀ ਨੂੰ ਲੈ ਕੇ ਆਪਣੀ ਦੁਕਾਨ ਤੇ ਆ ਗਈ। ਗੁਰੀ ਉੱਥੇ ਖੜਾ ਪਹਿਲਾਂ ਹੀ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਜਦ ਬਾਣੀ ਤੇ ਜੋਬਨ ਦੁਕਾਨ ਦੇ ਅੰਦਰ ਆਈਆਂ ਤਾਂ ਸਾਰੀ ਦੁਕਾਨ ਦੇਖ ਕੇ ਬਹੁਤ ਖੁਸ਼ ਹੋਈਆਂ। ਫਿਰ ਉਹਨਾਂ ਨੂੰ ਖੁਸ਼ ਹੁੰਦਾ ਦੇਖ ਕੇ ਗੁਰੀ ਕਹਿਣ ਲੱਗਾ, ਤੁਹਾਡੇ ਲਈ ਹੋਰ ਵੀ ਗੁੱਡ ਨਿਊਜ਼ ਆ। ਜੋਬਨ, ਫਿਰ ਦੱਸੋ ਨਾ, ਕਿਸ ਦੀ ਉਡੀਕ ਕਰ ਰਹੇ ਹੋ? ਗੁਰੀ, ਤਾਂ ਠੀਕ ਏ, ਫਿਰ ਇਹਨਾਂ ਨੂੰ ਮਿਲੋ। ਇਹ ਨੇ ਤੁਹਾਡੀ ਦੁਕਾਨ 'ਚ ਕੰਮ ਕਰਨ ਲਈ ਕੁੜੀਆਂ। ਇਸ ਦਾ ਨਾਮ ਹੈ ਹਰਮਨ ਤੇ ਇਸ ਦਾ ਨਾਮ ਹੈ ਰਾਜਵੀਰ। ਦੋਵਾਂ ਨੇ ਹੱਥ ਜੋੜ ਕੇ ਉਹਨਾਂ ਦੋਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਜੋਬਨ ਨੇ ਫਿਰ ਉਹਨਾਂ ਦੋਨਾਂ ਨਾਲ ਜਾਣ ਪਹਿਚਾਣ ਕੀਤੀ ਤੇ ਫਿਰ ਉਹਨਾਂ ਦੇ ਨੰਬਰ ਵਗੈਰਾ ਲੈ ਕੇ ਉਹਨਾਂ ਨੂੰ ਭੇਜ ਦਿੱਤਾ। ਉਹਨਾਂ ਦੇ ਜਾਣ ਤੋਂ ਬਾਅਦ ਗੁਰੀ ਕਹਿਣ ਲੱਗਾ, ਬਸ ਆਹ ਹਫ਼ਤੇ ਦੇ ਲਾਸਟ ਤੱਕ ਤੁਹਾਡੀ ਦੁਕਾਨ ਬਣ ਕੇ ਤਿਆਰ ਹੋ ਜਾਣੀ ਆ ਜੀ, ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਆ। ਜੋਬਨ, ਕੋਈ ਗੱਲ ਨਹੀਂ ਜੀ, ਮੈਂ ਆਪੇ ਸਭ ਕੁਝ ਸਾਂਭ ਲਵਾਂਗੀ। ਫਿਰ ਉਸ ਤੋਂ ਬਾਅਦ ਉਹ ਦੁਕਾਨ 'ਚੋਂ ਬਾਹਰ ਆ ਗਏ। ਹਫ਼ਤੇ ਦੇ ਆਖਿਰ ਤੱਕ ਦੁਕਾਨ ਦਾ ਕੰਮ ਵੀ ਪੂਰਾ ਹੋ ਗਿਆ ਸੀ। ਕੁਝ ਦਿਨਾਂ ਤੱਕ ਉਸ ਦੀ ਓਪਨਿੰਗ ਸੈਰੇਮਨੀ ਸੀ।
ਅੱਜ ਕਿੰਨੇ ਦਿਨਾਂ ਬਾਅਦ ਜੋਬਨ ਨੇ ਆਪਣੇ ਘਰ ਗੱਲ ਕੀਤੀ ਸੀ ਸਾਰਿਆਂ ਦੇ ਨਾਲ। ਉਸਨੇ ਸਭ ਨੂੰ ਆਪਣੀ ਦੁਕਾਨ ਖੋਲ੍ਹਣ ਬਾਰੇ ਦੱਸਿਆ। ਗੱਲਾਂ ਕਰਦੇ ਕਰਦੇ ਗੁਰੀ ਵੀ ਉਸਦੇ ਕੋਲ ਆ ਕੇ ਬੈਠ ਗਿਆ। ਫਿਰ ਉਸਨੇ ਵੀ ਸਾਰਿਆਂ ਦੇ ਨਾਲ ਗੱਲ ਕੀਤੀ। ਗੱਲਾਂ ਬਾਤਾਂ ਹੋਣ ਤੋਂ ਬਾਅਦ ਗੁਰੀ ਕਹਿਣ ਲੱਗਾ, ਹਾਂਜੀ, ਹੁਣ ਆਪਾਂ ਰੋਟੀ ਖਾਣ ਚੱਲੀਏ ਜੀ, ਮੈਨੂੰ ਬਹੁਤ ਭੁੱਖ ਲੱਗੀ ਹੋਈ ਏ। ਜੋਬਨ, ਆ ਜਾਓ ਜੀ, ਹੇਠਾਂ ਚੱਲੀਏ, ਆਪਾਂ ਸਾਰੇ ਖਾਣੇ ਤੇ ਸਾਡਾ ਇੰਤਜ਼ਾਰ ਕਰ ਰਹੇ ਹੋਣਗੇ। ਫਿਰ ਉਹ ਹੇਠਾਂ ਆ ਕੇ ਰੋਟੀ ਖਾਣ ਲੱਗ ਪਏ। ਸਭ ਰੋਟੀ ਪਾਣੀ ਖਾ ਕੇ ਆਪੋ ਆਪਣੇ ਕਮਰਿਆਂ 'ਚ ਸੌਣ ਚਲੇ ਗਏ। ਬਾਣੀ ਜੋਬਨ ਦੇ ਨਾਲ ਭਾਂਡੇ ਇਕੱਠੇ ਕਰਕੇ ਰਸੋਈ 'ਚ ਲੈ ਗਈ। ਅਗਲੇ ਦਿਨ ਆਉਂਦੇ ਹੋਏ ਜੈਰੀ ਫਿਰ ਉਹੀ ਸੱਬੇ ਤੇ ਰੁਕਿਆ ਤੇ ਅੰਦਰ ਆਇਆ। ਜਦ ਉਹ ਅੰਦਰ ਆਇਆ ਤਾਂ ਕਾਊਂਟਰ ਵਾਲੀ ਕੁੜੀ ਕਿਸੇ ਕੰਮ 'ਚ ਬਿਜ਼ੀ ਸੀ, ਤਾਂ ਉਸਦੇ ਨਾਲ ਵਾਲੀ ਉਸੇ ਮੋਢਾ ਮਾਰਦੇ ਹੋਏ ਕਹਿਣ ਲੱਗੀ, "ਨੀ ਰੂਬਲ, ਉਹ ਦੇਖ ਤੇਰਾ ਟਰੱਕ ਵਾਲਾ ਆ ਗਿਆ," ਕਹਿ ਕੇ ਹੱਸਣ ਲੱਗੀ। ਰੂਬਲ ਨੇ ਮਾੜਾ ਜਿਹਾ ਉਤਾਂਹ ਨੂੰ ਉਸਦੇ ਵੱਲ ਦੇਖਿਆ ਤੇ ਫਿਰ ਜਦੋਂ ਉਹ ਉਸਦੇ ਕੋਲ ਕਾਊਂਟਰ ਤੇ ਆਇਆ ਤਾਂ ਉਸਦਾ ਆਰਡਰ ਲੈ ਕੇ ਬਾਕੀ ਦੇ ਪੈਸੇ ਵਾਪਸ ਕਰ ਦਿੱਤੇ। ਪਰ ਜੈਰੀ ਨੇ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਅੱਧੇ ਪੈਸੇ ਕਾਊਂਟਰ ਤੇ ਹੀ ਛੱਡ ਦਿੱਤੇ। ਫਿਰ ਰੂਬਲ ਵੱਲ ਦੇਖਦਾ ਹੋਇਆ ਆਪਣਾ ਆਰਡਰ ਕਲੈਕਟ ਕਰਨ ਲਈ ਅੱਗੇ ਕਾਊਂਟਰ ਤੇ ਗਿਆ ਤੇ ਆਪਣਾ ਖਾਣਾ ਲੈ ਕੇ ਬਾਹਰ ਨੂੰ ਚੱਲ ਪਿਆ। ਰੂਬਲ ਨੇ ਬਾਕੀ ਪੈਸੇ ਕਾਊਂਟਰ ਤੋਂ ਚੱਕੇ, ਸਾਂਭ ਕੇ ਇੱਕ ਸਾਈਡ ਤੇ ਰੱਖ ਦਿੱਤੇ। ਜੈਰੀ ਨੇ ਆਪਣਾ ਖਾਣਾ ਲੈ ਕੇ ਬਾਹਰ ਨੂੰ ਚੱਲ ਪਿਆ। ਕੁਝ ਦਿਨਾਂ ਬਾਅਦ ਜੋਬਨ ਦੀ ਸ਼ਾਪ ਦੀ ਓਪਨਿੰਗ ਵੀ ਕਰ ਦਿੱਤੀ ਗਈ। ਜੋਬਨ ਨੇ ਆਪਣੀ ਮੰਮੀ ਦੇ ਹੱਥੋਂ ਰੀਬਨ ਕਟਾ ਕੇ ਉਸ ਦੀ ਸ਼ੁਰੂਆਤ ਕੀਤੀ। ਅਗਲੇ ਦਿਨ ਜੋਬਨ ਨੇ ਸਾਰੇ ਕੰਮ ਨਿਬੇੜੇ ਤੇ ਬਾਣੀ ਦੇ ਨਾਲ ਹੀ ਆਪਣੀ ਦੁਕਾਨ ਤੇ ਨੂੰ ਚੱਲ ਪਈ। ਬਾਣੀ ਜੋਬਨ ਨੂੰ ਉਸਦੀ ਦੁਕਾਨ ਤੇ ਛੱਡ ਕੇ ਆਪ ਕਾਲਜ ਚਲੀ ਗਈ। ਉਸ ਤੋਂ ਬਾਅਦ ਸ਼ੁਰੂ ਹੋ ਗਿਆ ਜੋਬਨ ਦਾ ਦਿਨ। ਕੁਝ ਦੇਰ ਬਾਅਦ ਉਸ ਦੀਆਂ ਰੱਖੀਆਂ ਦੋਵੇਂ ਕੁੜੀਆਂ ਵੀ ਆ ਗਈਆਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਤਾਂ ਬਸ ਦੁਕਾਨ ਦੀ ਸੈਟਿੰਗ 'ਚ ਹੀ ਲੱਗੀਆਂ ਰਹੀਆਂ। ਸ਼ਾਮ ਨੂੰ ਬਾਣੀ ਆਪਣੀ ਭਾਬੀ ਨੂੰ ਲੈਣ ਆਈ। ਸਾਰੇ ਕੰਮ ਨਿਪਟਾ ਕੇ, ਦੁਕਾਨ ਵਧਾ ਕੇ ਜੋਬਨ ਬਾਣੀ ਦੇ ਨਾਲ ਘਰ ਨੂੰ ਚੱਲ ਪਈ। ਇੱਦਾਂ ਹੀ ਦਿਨ ਬੀਤਣ ਲੱਗੇ। ਹੌਲੀ-ਹੌਲੀ ਜੋਬਨ ਦਾ ਵਧੀਆ ਕੰਮ ਦੇਖ ਕੇ ਉਸ ਦੇ ਨਾਲ ਗਾਹਕ ਜੁੜਨ ਲੱਗੇ ਤੇ ਦੇਖਦੇ-ਦੇਖਦੇ ਉਸ ਦਾ ਕੰਮ ਵੀ ਵਧੀਆ ਚੱਲਣ ਲੱਗ ਪਿਆ। ਜੋਬਨ ਦੀ ਪਿਆਰੀ ਤੇ ਮਿੱਠੀ ਬੋਲੀ ਕਰਕੇ ਹਰ ਕਿਸੇ ਨਾਲ ਉਹ ਪਲਾਂ 'ਚ ਹੀ ਘੁਲ ਮਿਲ ਜਾਂਦੀ ਸੀ। ਇੱਦਾਂ ਹੀ ਕਰਦੇ ਕਰਾਉਂਦੇ 2 ਮਹੀਨੇ ਕਦ ਗੁਜ਼ਰ ਗਏ, ਪਤਾ ਹੀ ਨਾ ਚੱਲਿਆ। ਉਧਰ ਜੈਰੀ ਆਪਣੇ ਦਿਲ ਦੀ ਗੱਲ ਰੂਬਲ ਨੂੰ ਹਾਲੇ ਤੱਕ ਨਹੀਂ ਕਹਿ ਪਾਇਆ ਸੀ। ਉਹ ਜਦ ਵੀ ਸੱਬੇ ਆਉਂਦਾ ਸੀ, ਚੁੱਪ ਕਰਕੇ ਰੂਬਲ ਨੂੰ ਦੇਖਦਾ, ਆਪਣਾ ਆਰਡਰ ਲੈਂਦਾ ਤੇ ਅੱਧੇ ਪੈਸੇ ਕਾਊਂਟਰ ਤੇ ਹੀ ਛੱਡ ਜਾਂਦਾ ਸੀ। ਹੁਣ ਤਾਂ ਰੂਬਲ ਦੇ ਨਾਲ ਦੀਆਂ ਕੁੜੀਆਂ ਉਸ ਨੂੰ ਜੈਰੀ ਦਾ ਨਾਂ ਲੈ ਕੇ ਛੇੜਨ ਲੱਗ ਪਈਆਂ ਸਨ।
ਬਾਣੀ ਦੇ ਪੇਪਰ ਆ ਜਾਣ ਕਾਰਨ ਹੁਣ ਜੋਬਨ ਨੂੰ ਰੋਜ਼ ਦੁਕਾਨ ਤੇ ਜਾਣ 'ਚ ਪ੍ਰੋਬਲਮ ਹੋਣ ਲੱਗ ਪਈ ਸੀ। ਗੁਰੀ ਦੇ ਕਹਿਣ ਤੇ ਜੋਬਨ ਨੇ ਆਪਣੇ ਡਰਾਈਵਿੰਗ ਲਾਇਸੈਂਸ ਲਈ ਵੀ ਅਪਲਾਈ ਕਰ ਦਿੱਤਾ ਸੀ। ਇੱਕ ਦਿਨ ਐਤਵਾਰ ਨੂੰ ਦੁਕਾਨ ਬੰਦ ਹੋਣ ਕਰਕੇ ਗੁਰੀ ਤੇ ਜੋਬਨ ਕਿਸੇ ਰਿਸ਼ਤੇਦਾਰੀ 'ਚੋਂ ਮੁੜ ਰਹੇ ਸਨ ਤਾਂ ਜੋਬਨ ਨੇ ਕੁਝ ਖਾਣ ਦੀ ਇੱਛਾ ਜ਼ਾਹਿਰ ਕੀਤੀ। ਹਾਈਵੇ ਦੀ ਸਾਈਡ ਤੇ ਇੱਕ ਸਬਵੇ ਦੇਖ ਕੇ ਗੁਰੀ ਨੇ ਗੱਡੀ ਲਿਆ ਕੇ ਪਾਰਕਿੰਗ 'ਚ ਲਗਾਈ ਤੇ ਉਹ ਦੋਵੇਂ ਅੰਦਰ ਆ ਕੇ ਬੈਠ ਗਏ। ਕੁਝ ਦੇਰ ਰੂਬਲ ਦੀ ਸਹੇਲੀ ਉਸ ਨੂੰ ਕਹਿਣ ਲੱਗੀ, ਰੂਬਲ, ਬਾਹਰ ਦੇਖ, ਤੇਰਾ ਰਾਂਝਾ ਆ ਗਿਆ ਆ। ਕਮਲੀਏ, ਤੂੰ ਹੀ ਕਰ ਦੇ ਉਸ ਨੂੰ ਪ੍ਰਪੋਜ਼, ਉਸਨੇ ਤਾਂ ਪਤਾ ਨਹੀਂ ਕਰਨਾ ਵੀ ਆ ਜਾਂ ਨਹੀਂ। ਨਾਲ ਹੀ ਟੇਬਲ ਤੇ ਬੈਠੇ ਗੁਰੀ ਤੇ ਜੋਬਨ ਉਹਨਾਂ ਦੀਆਂ ਗੱਲਾਂ ਸੁਣ ਰਹੇ ਸਨ। ਕੁਝ ਦੇਰ ਬਾਅਦ ਜੈਰੀ ਅੰਦਰ ਆਇਆ ਤਾਂ ਰੂਬਲ ਨੇ ਉਸ ਨੂੰ ਸਮਾਈਲ ਦਿੱਤੀ ਤੇ ਜੈਰੀ ਵੀ ਥੋੜਾ ਜਿਹਾ ਮੁਸਕਰਾਇਆ। ਗੁਰੀ ਤੇ ਜੋਬਨ ਦੋਵੇਂ ਬੈਠੇ ਦੇਖ ਰਹੇ ਸਨ, ਇਹ ਚੱਲ ਕੀ ਰਿਹਾ ਹੈ? ਆਪਣਾ ਆਰਡਰ ਦੇ ਕੇ ਜੈਰੀ ਨੇ ਪੈਸੇ ਦਿੱਤੇ ਤੇ ਕੁਝ ਪੈਸੇ ਚੱਕ ਕੇ ਬਾਕੀ ਦੇ ਕਾਊਂਟਰ ਤੇ ਹੀ ਛੱਡ ਦਿੱਤੇ। ਰੂਬਲ ਨੇ ਪੈਸੇ ਚੱਕ ਕੇ ਅਲੱਗ ਕਾਊਂਟਰ 'ਚ ਰੱਖ ਦਿੱਤੇ। ਫਿਰ ਜੈਰੀ ਆਪਣੇ ਧਿਆਨ 'ਚ ਰੂਬਲ ਵੱਲ ਦੇਖਦਾ ਹੋਇਆ ਦੂਜੇ ਕਾਊਂਟਰ ਤੇ ਆਇਆ ਤੇ ਆਪਣਾ ਆਰਡਰ ਲੈ ਕੇ ਬਿਨਾਂ ਆਸੇ-ਪਾਸੇ ਦੇਖੇ ਰੂਬਲ ਨੂੰ ਪਿਆਰੀ ਜਿਹੀ ਬਾਈ ਕਹਿ ਕੇ ਉਹ ਬਾਹਰ ਆ ਗਿਆ। ਉਸਦੇ ਜਾਣ ਤੋਂ ਬਾਅਦ ਜੋਬਨ ਉੱਠ ਕੇ ਕਾਊਂਟਰ ਤੇ ਆਈ ਤੇ ਕਹਿਣ ਲੱਗੀ, ਇਹ ਜੈਰੀ ਹੀ ਸੀ ਨਾ? ਉਸਦੀ ਗੱਲ ਸੁਣ ਕੇ ਰੂਬਲ ਕਹਿਣ ਲੱਗੀ, ਹਾਂਜੀ ਮੈਡਮ, ਪਰ ਤੁਸੀਂ ਉਹਨਾਂ ਨੂੰ ਕਿਵੇਂ ਜਾਣਦੇ ਹੋ? ਜੋਬਨ, ਬਸ ਐਵੇਂ ਹੀ, ਇਹ ਸਭ ਤੁਹਾਡੇ ਦੋਵਾਂ ਵਿੱਚ ਕੀ ਚੱਲ ਰਿਹਾ ਏ? ਇਸ ਤੇ ਰੂਬਲ ਦੀ ਸਹੇਲੀ ਕਹਿਣ ਲੱਗੀ, ਮੈਡਮ ਜੀ, ਮੈਂ ਦੱਸਦੀ ਹਾਂ। ਦਰਅਸਲ ਇਹ ਜੈਰੀ ਵੀਰ ਜੀ ਜਦ ਵੀ ਇਸ ਰੋਡ ਤੇ ਲੰਘਦੇ ਆ ਨਾ, ਹਮੇਸ਼ਾ ਇੱਥੋਂ ਹੀ ਖਾਣਾ ਲੈ ਕੇ ਜਾਂਦੇ ਆ। ਕਮਾਲ ਦੀ ਤਾਂ ਗੱਲ ਇਹ ਆ ਕਿ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਆ, ਪਰ ਨਾ ਉਹ ਇਜ਼ਹਾਰ ਕਰਦੇ ਨੇ, ਨਾ ਹੀ ਇਹ ਕਰਦੇ ਆ। 2 ਮਹੀਨੇ ਹੋ ਗਏ ਇਹਨਾਂ ਦੀ ਇਹ ਅੱਖਾਂ ਵਾਲੀ ਇਸ ਲਵ ਸਟੋਰੀ ਚੱਲਦੇ ਨੂੰ। ਭਲਾ ਬੰਦਾ ਮੂੰਹੋਂ ਤਾਂ ਆਪਣੇ ਕੁਝ ਕਹਿ ਹੀ ਸਕਦਾ ਆ ਨਾ। ਜੋਬਨ, ਉਹ ਤਾਂ ਇਹ ਗੱਲ ਆ, ਚਲੋ ਕੋਈ ਗੱਲ ਨਹੀਂ, ਮੈਂ ਕੁਝ ਕਰਦੀ ਆ। ਫਿਰ ਜੋਬਨ ਆ ਕੇ ਟੇਬਲ ਤੇ ਗੁਰੀ ਕੋਲ ਬੈਠ ਗਈ ਤੇ ਉਸ ਨੂੰ ਸਾਰੀ ਗੱਲ ਦੱਸੀ। ਫਿਰ ਆਪਣਾ ਆਈਡੀਆ ਗੁਰੀ ਨੂੰ ਦੱਸਦੇ ਹੋਏ ਜੋਬਨ ਨੇ ਜੈਰੀ ਨੂੰ ਹੁਣੇ ਸੱਬੇ ਤੇ ਬੁਲਾਉਣ ਨੂੰ ਕਿਹਾ। ਕੁਝ ਦੇਰ ਬਾਅਦ ਜੈਰੀ ਫਿਰ ਮੁੜ ਕੇ ਸੱਬੇ ਤੇ ਆ ਗਿਆ। ਜਦ ਉਹ ਅੰਦਰ ਆਇਆ ਤਾਂ ਆਪਣੇ ਵੀਰੇ ਤੇ ਭਾਬੀ ਨੂੰ ਬੈਠੇ ਦੇਖ ਕੇ ਕਹਿਣ ਲੱਗਾ, ਵੀਰੇ, ਤੁਸੀਂ ਦੋਵੇਂ ਇੱਥੇ ਕਦੋਂ ਆਏ? ਗੁਰੀ, ਬਸ ਹੁਣੇ ਹੀ ਆਏ ਆ। ਉਹ ਰੰਧਾਵਾ ਸਾਹਿਬ ਆ ਰਹੇ ਸਨ, ਉਹਨਾਂ ਨੇ ਸ਼ਾਇਦ ਆਪਣੀ ਬੇਟੀ ਦੇ ਰਿਸ਼ਤੇ ਦੀ ਤੇਰੇ ਨਾਲ ਗੱਲ ਕਰਨੀ ਆ। ਉਹ ਰਸਤੇ 'ਚ ਹੀ ਆ, ਤਾਂ ਕਰਕੇ ਤੈਨੂੰ ਮੈਂ ਇੱਥੇ ਹੀ ਬੁਲਾ ਲਿਆ। ਉਹਨਾਂ ਦੀ ਗੱਲ ਸੁਣ ਕੇ ਜੈਰੀ ਰੂਬਲ ਵੱਲ ਦੇਖਦੇ ਹੋਏ ਕਹਿਣ ਲੱਗਾ, ਪਰ ਵੀਰੇ, ਮੈਨੂੰ ਬਿਨਾਂ ਦੱਸੇ ਹੀ ਤੁਸੀਂ ਉਹਨਾਂ ਨੂੰ ਬੁਲਾ ਲਿਆ। ਗੁਰੀ, ਓਏ ਕਮਲਿਆ, ਬੈਠ ਤਾਂ ਜਾ, ਉਹ ਆਉਂਦੇ ਹੀ ਹੋਣੇ ਆ।
ਰੂਬਲ ਕਾਊਂਟਰ ਤੇ ਖੜੀ ਉਹਨਾਂ ਦੀਆਂ ਗੱਲਾਂ ਸੁਣ ਕੇ ਪਰੇਸ਼ਾਨ ਹੋ ਰਹੀ ਸੀ। ਜੈਰੀ ਤੇ ਰੂਬਲ ਦੋਵੇਂ ਚੋਰੀ-ਚੋਰੀ ਇੱਕ ਦੂਸਰੇ ਵੱਲ ਦੇਖ ਰਹੇ ਸਨ, ਪਰ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ, ਉਹ ਕੀ ਕਰਨ ਤੇ ਕੀ ਨਾ ਕਰਨ। ਫਿਰ ਜਦ ਗੁਰੀ ਫੋਨ ਸੁਣਨ ਦਾ ਨਾਟਕ ਜਿਹਾ ਕਰਦੇ ਬਾਹਰ ਨੂੰ ਚਲਾ ਗਿਆ ਤਾਂ ਜੈਰੀ ਆਪਣੀ ਭਾਬੀ ਨੂੰ ਕਹਿਣ ਲੱਗਾ, ਭਾਬੀ, ਮੈਂ ਨਹੀਂ ਕਿਸੇ ਨੂੰ ਦੇਖਣਾ, ਮੈਂ ਕਿਸੇ ਹੋਰ ਨੂੰ ਪਸੰਦ ਕਰਦਾ ਹਾਂ, ਮੈਂ ਉਸੇ ਨਾਲ ਹੀ ਵਿਆਹ ਕਰਵਾਉਣਾ ਆ। ਜੋਬਨ, ਜੇ ਇਹ ਗੱਲ ਸੀ ਤਾਂ ਤੈਨੂੰ ਪਹਿਲਾਂ ਮੈਨੂੰ ਦੱਸਣੀ ਚਾਹੀਦੀ ਸੀ ਨਾ ਜੈਰੀ। ਹੁਣ ਕੁਝ ਨਹੀਂ ਹੋ ਸਕਦਾ, ਭੁੱਲ ਜਾ ਉਸ ਰੰਧਾਵਾ ਸਾਹਿਬ ਆਉਣ ਹੀ ਵਾਲੇ ਨੇ। ਜੈਰੀ, ਭਾਬੀ, ਮੈਂ ਹੁਣ ਸੱਚੀ ਬਦਲ ਗਿਆ ਹਾਂ। ਦੇਖੋ, ਤੁਸੀਂ ਉਸ ਦਿਨ ਮੈਨੂੰ ਅਜਿਹਾ ਝਾੜਿਆ ਕਿ ਮੈਂ ਅਜਿਹਾ ਕੰਮ ਧੰਦੇ 'ਚ ਪਿਆ ਕਿ ਮੈਂ ਫਿਰ ਤੋਂ ਵਾਪਸ ਉਹੀ ਜੈਰੀ ਬਣ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।